SHO city 2 Gurmeet Singh SHO ਕੋਲ ਇਨਫੋਰਮੇਸ਼ਨ ਆਈ ਕਿ ਇੱਕ ਗੱਡੀ ਨੰਬਰ DL10CA 8029 golden colour ਦੀ ਹੈ, ਜਿਸ ਨੂੰ ਸੁਧੀਰ ਕੁਮਾਰ ਪੁੱਤਰ ਰਮੇਸ਼ ਚੰਦ, ਇਹ ਬਰੇਲੀ ਦਾ ਰਹਿਣ ਵਾਲਾ, ਇਹਦੇ ਨਾਲ ਤਿੰਨ ਹੋਰ ਬੰਦੇ ਨੇ, ਸੌਰਵ ਪੁੱਤਰ ਨਰੇਸ਼, ਰੋਸ਼ਨ ਲਾਲ ਪੁੱਤਰ ਮੁਲਖਰਾਜ, ਇਹ ਆਪਣੇ ਪਾਇਲ ਦਾ ਹੈਗਾ, ਇੱਕ ਮਨਪ੍ਰੀਤ ਪੁੱਤਰ ਬਲਵੀਰ ਸਿੰਘ ਹੈ, ਪੀਰਖਾਨਾ ਰੋਡ ਰਵਿਦਾਸ ਮੰਦਰ ਦੇ ਕੋਲ ਹੈ, ਇਹ ਇੱਥੋਂ ਦਾ, ਇੱਕ ਬੰਦਾ ਖੰਨੇ ਦਾ। ਚਾਰੋਂ ਬੰਦੇ ਵੀ ਭਾਰੀ ਮਾਤਰਾ 'ਚ ਅਫੀਮ ਲੈ ਕੇ ਮਿਲਟਰੀ ਗਰਾਊਂਡ ਕੋਲ, ਅਮਲੋਹ ਚੌਕ ਕੋਲ ਆ ਰਹੇ ਨੇ ਤੇ ਇਮੀਡੀਏਟਲੀ ਗੁਰਮੀਤ ਸਿੰਘ ਨੇ ਇਸ ਸੰਬੰਧੀ FIR number 94 ਦਰਜ ਕੀਤੀ ਤੇ ਜਾ ਕੇ ਜਦੋਂ ਗੱਡੀ ਦੀ ਤਲਾਸ਼ੀ ਲਈ ਮੇਰੀ ਹਾਜ਼ਰੀ ਵਿੱਚ ਤਾਂ 3 ਕਿਲੋ ਅਫੀਮ ਬਰਾਮਦ ਹੋਈ ਹੈ। ਇਹਨਾਂ ਤੇ ਪਹਿਲਾਂ ਵੀ ਇੱਕ ਦੋ ਦੋ ਪਰਚੇ ਦਰਜ ਨੇ। ਦੇ ਉੱਥੋਂ ਬਰੇਲੀ ਤੋਂ ਲਿਆ ਕੇ ਇਹਨਾਂ ਸੋਚਿਆ ਵੀ ਇਲੈਕਸ਼ਨ 'ਚ ਚੈਕਿੰਗ ਘੱਟ ਹੋਊਗੀ, ਇਸ ਕਰਕੇ ਵੀ ਅਸੀਂ ਲਿਆ ਕੇ ਵੇਚ ਸਕੀਏ, ਤੇ ਨੱਕ ਇਹਨਾਂ ਨੂੰ ਇਨਫੋਰਮੇਸ਼ਨ ਮਿਲ ਗਈ ਤੇ ਇਹਨਾਂ ਨੇ 3 ਕਿਲੋ ਅਫੀਮ ਬਰਾਮਦ ਕੀਤੀ ਹੈ।
ਸਰ, ਹੋਰ ਵੀ ਕੁਝ ਬਰਾਮਦ ਹੋਇਆ ਇਹਨਾਂ ਤੋਂ?
ਇਹਨਾਂ ਤੋਂ 1 ਲੱਖ ਰੁਪਈਆ ਜਿਹੜੀ ਹੈਗੀ ਡਰੱਗ ਮਨੀ ਰਿਕਵਰ ਹੋਈ ਆ। ਇਹ ਤੁਹਾਨੂੰ ਦਿਖਾ ਦਿੰਦੇ ਹਾਂ, ਆਹ ਲੱਖ ਰੁਪਈਆ ਜਿਹੜੀ ਹੈਗੀ ਹੈ, ਇਹ ਡਰੱਗ ਮਨੀ ਇਹਨਾਂ ਤੋਂ ਰਿਕਵਰ ਕਰਾਈ ਆ। 3 ਕਿਲੋ ਅਫੀਮ ਸੀਗੀ, ਹੋਰ ਵੀ ਸ਼ਾਇਦ ਸਾਨੂੰ ਬਰਾਮਦਗੀ ਹੋ ਸਕੇ। ਅਸੀਂ 2 ਦਿਨ ਦਾ ਇਹਦਾ ਪੁਲਿਸ ਰਿਮਾਂਡ ਲਿਆ।
ਅੱਗੇ ਦੱਸਿਆ ਜੀ ਇਹਨਾਂ ਨੇ ਵੀ ਕਿਹਨੂੰ ਸਪਲਾਈ ਕਰਨੀ ਸੀ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਦੋ ਬੰਦੇ ਤਾਂ ਇੱਥੋਂ ਦੇ ਆ ਜਿਹੜੇ ਜਿਨ੍ਹਾਂ ਨੇ ਲੈਣੀ ਸੀਗੀ, ਇਹ ਇਕੱਠੇ ਚਾਰੋਂ ਨਾਲ ਆਏ ਸੀਗੇ। ਦੋ ਬਰੇਲੀ ਦੇ ਹੈਗੇ ਨੇ, ਦੋ ਆਪਣੇ ਖੰਨੇ ਦੇ ਹੈਗੇ ਨੇ, ਇੱਕ ਪਾਇਲ ਦਾ, ਇੱਕ ਖੰਨੇ ਦਾ।